ਬਾਬਾ ਜੀ ਨੇ ਤਾਰੀ ਕਿੰਨੀ ਦੁਨੀਆ, ਮਿੱਠੇ ਮਿੱਠੇ ਬੋਲ ਬੋਲ ਕੇ। ਬਾਬਾ ਜੀ ਨੇ ਤਾਰੀ ਕਿੰਨੀ ਦੁਨੀਆ, ਮਿੱਠੇ ਮਿੱਠੇ ਬੋਲ ਬੋਲ ਕੇ।
ਮੇਰੇ ਬਾਬਾ ਜੀ ਨੇ ਤਾਰੀ
ਤਾਰੀ ਕਿੰਨੀ ਦੁਨੀਆ,
ਮਿੱਠੇ ਮਿੱਠੇ ਬੋਲ ਬੋਲ ਕੇ।
ਪਿਆਰੇ
ਬਾਬਾ ਜੀ ਨੇ ਤਾਰੀ ਕਿੰਨੀ ਦੁਨੀਆ, ਮਿੱਠੇ ਮਿੱਠੇ ਬੋਲ ਬੋਲ ਕੇ।
ਬਾਬਾ ਜੀ ਨੇ ਤਾਰੀ ਲੱਖਾਂ ਦੁਨੀਆ, ਪਿਆਰੇ ਪਿਆਰੇ
ਬੋਲ ਬੋਲ ਕੇ। ਮੇਰੇ ਬਾਬਾ ਜੀ
ਨੇ ਤਾਰੀ ਲੱਖਾਂ ਦੁਨੀਆ, ਮਿੱਠੇ ਮਿੱਠੇ
ਬੋਲ ਬੋਲ ਕੇ।
ਵਾਹ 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 ਵਾਹ, ਪਿਆਰੇ ਪਿਆਰੇ ਬੋਲ ਬੋਲ ਕੇ। ਸੰਗ ਤੇ ਸੋਹਣੇ ਸੋਹਣੇ ਬੋਲ ਬੋਲ ਕੇ।
ਵਾਹ ਵਾਹ ਵਾਹ, ਪਿਆਰੇ ਪਿਆਰੇ ਬੋਲ ਬੋਲ ਕੇ। ਸੰਗ ਤੇ ਸੋਹਣੇ ਸੋਹਣੇ ਬੋਲ ਬੋਲ ਕੇ।
ਵਾਹ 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 ਵਾਹ,
ਆ ਪਿਆਰੇ ਪਿਆਰੇ ਬੋਲ ਬੋਲ ਕੇ। ਸੰਗ ਤੇ ਮਿੱਠੇ ਮਿੱਠੇ ਬੋਲ ਬੋਲ ਕੇ।
ਮੇਰੇ ਬਾਬਾ ਜੀ ਨੇ ਤਾਰੀ ਕਿੰਨੀ ਦੁਨੀਆ, ਤਾਰੀ ਲੱਖਾਂ ਦੁਨੀਆ, ਮਿੱਠੇ ਮਿੱਠੇ ਬੋਲ ਬੋਲ ਕੇ। ਮੇਰੇ ਬਾਬਾ ਜੀ ਨੇ ਤਾਰੀ ਲੱਖਾਂ ਦੁਨੀਆ, ਕਰੋੜਾਂ ਹੀ ਦੁਨੀਆ, ਮਿੱਠੇ ਮਿੱਠੇ ਬੋਲ ਬੋਲ ਕੇ।
ਮੇਰੇ ਬਾਬਾ ਜੀ ਨੇ ਤਾਰੀ ਲੱਖਾਂ ਦੁਨੀਆ,
ਹਾਂ ਮਿੱਠੇ ਮਿੱਠੇ
ਬੋਲ ਬੋਲ ਕੇ। ਮੇਰੇ ਬਾਬਾ ਜੀ ਨੇ ਤਾਰੀ ਕਰੋੜਾਂ ਦੁਨੀਆ, ਮਿੱਠੇ ਮਿੱਠੇ ਬੋਲ ਬੋਲ ਕੇ। ਮੇਰੇ ਬਾਬਾ ਜੀ ਨੇ
ਸਾਰੇ ਸਾਰੇ ਦੁਨੀਆ,
ਮਿੱਠੇ ਮਿੱਠੇ ਬੋਲ ਬੋਲ ਕੇ। ਮੇਰੇ ਬਾਬਾ ਜੀ ਨੇ ਤਾਰੀ ਲੱਖਾਂ ਦੁਨੀਆ, ਮਿੱਠੇ ਮਿੱਠੇ ਬੋਲ ਬੋਲ ਕੇ।
ਮਿੱਠਾ ਬੋਲਣ ਨਿਵ ਚੱਲਣ, ਹੱਥੋਂ ਸੀ
ਕੱਚਦੇ,
ਰੱਬ ਤੇ ਨਾਂ ਦੇ ਬੁੱਕਲੀ, ਰੱਬ ਤੇ ਨਾਂ ਦੇ ਬੁੱਕਲੀ, ਰੱਬ ਤੇ ਨਾਂ ਦੇ
ਬੁੱਕਲੀ,
ਜੰਗਲ ਕਿਆ ਟੁੰਡੇ। ਸਭ ਨੂੰ ਪਤਾ ਹੈ ਭਾਈ, ਉਹ ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਕਿੰਨੇ ਸੋਹਣੇ ਸਾਊ ਕਹਿ ਕੇ ਘਰ ਘਰ ਜਾ ਕੇ ਸਮਝਾਉਣਾ, ਮਿੱਠੇ ਮਿੱਠੇ ਪਿਆਰੇ ਪਿਆਰੇ ਸੋਹਣੇ ਸੋਹਣੇ ਬੋਲ ਬੋਲ ਕੇ ਜੋੜਨਾ।
ਸਵਾਮੀ ਮੋਰਾ।
ਬੋਲੋ ਸਤਿਨਾਮ।
ਸਤਨਾਮ ਸ੍ਰੀ ਵਾਹਿਗੁਰੂ।
ਕੌੜਾ ਬੋਲ ਨਾ ਜਾਣਨਾ, ਪੂਰਨ ਭਗਵਾਨਾ ਜਿਹੜਾ ਕੌੜਾ ਬੋਲਣਾ ਹੀ ਨਹੀਂ ਜਾਣਦਾ। ਬੋਲੋ ਸਤ।
ਸਤਨਾਮ ਸ੍ਰੀ ਵਾਹਿਗੁਰੂ।
ਕਹਿੰਦੇ ਰੱਬ ਕਿੱਥੇ ਰਹਿੰਦਾ ਹੈ? ਰੱਬ ਤਿਨਾਂ ਦੀ ਬੁੱਕਲੀ, ਕਹਿੰਦੇ ਉੱਥੇ ਰਹਿੰਦਾ, ਉਹਨਾਂ ਦੀ ਬੁੱਕਲ 'ਚ ਰਹਿੰਦਾ। ਬੋਲੋ ਸਤਿਨਾਮ।
ਸਤਨਾਮ ਸ੍ਰੀ ਵਾਹਿਗੁਰੂ।
ਵਾਹ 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 ਜਿਹੜੇ ਮਿੱਠੇ ਬੋਲ ਬੋਲਦੇ, ਵਾਹ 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 ਜਿਹੜੇ ਮਿੱਠੇ ਬੋਲ ਬੋਲਦੇ, ਬਾਣੀ ਕਹਿੰਦੇ
ਜਿਹੜੇ ਮਿੱਠੇ ਬੋਲ ਬੋਲਦੇ, ਵਾਹ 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 ਬੋਲ ਬੋਲਦੇ,
ਜਿਹੜੇ ਮਿੱਠੇ ਬਾਣੀ ਕਹਿੰਦੇ
ਆ ਜਿਹੜੇ ਮਿੱਠੇ ਬੋਲ ਬੋਲਦੇ,
ਬਾਬਾ ਬਾਬਾ ਜਿਹੜੇ ਮਿੱਠੇ ਬੋਲ ਬੋਲਦੇ,
ਰੱਬ ਉਹਨਾਂ ਦੇ ਬੁੱਕਲ ਵਿੱਚ ਵਸਦਾ ਬਈ ਜਿਹੜੇ
ਮਿੱਠੇ ਬੋਲ ਬੋਲਦੇ,
ਰੱਬ ਉਹਨਾਂ ਦੇ ਬੁੱਕਲ ਵਿੱਚ ਵਸਦਾ,
ਜਿਹੜੇ ਮਿੱਠੇ ਬੋਲ ਬੋਲਦੇ,
ਰੱਬ ਉਹਨਾਂ ਦੀ
ਬੁੱਕਲ ਵਿੱਚ ਵਸਦਾ,
ਜੀ ਜਿਹੜੇ
ਮਿੱਠੇ ਬੋਲ ਬੋਲਦੇ,
ਰੱਬ ਤਿਨਾਂ ਦੀ ਬੁੱਕਲ ਵਿੱਚ ਵਸਦਾ,
ਜਿਹੜੇ ਮਿੱਠੇ ਬੋਲ ਬੋਲਦੇ।
ਸੋ ਬਾਬਾ ਜੀ ਸਾਹਿਬ ਨੇ ਘਰ ਘਰ ਜਾ ਕੇ ਦੁਨੀਆ ਤਾਰੀ, ਕਿੰਨੇ ਸਭ ਨੂੰ ਜੋੜਨ ਵਾਲੇ ਪਿਆਰੇ ਪਿਆਰੇ ਮਿੱਠੇ ਮਿੱਠੇ ਬੋਲ ਬੋਲ ਕੇ, ਸਾਊ ਸਾਊ ਕਹਿ ਕੇ, ਕੌੜਾ ਤਾਂ ਬਚਨ ਹੀ ਨਹੀਂ ਕਿਤੇ ਮੁਖ ਤੋਂ, ਮਿਥਿਆ ਨਹੀਂ ਰਸਨਾ ਪਰਸ, ਕਦੇ ਰਸਨਾ ਨੂੰ ਮਿਥਿਆ ਤਾਂ ਪਰਸ ਹੀ ਨਹੀਂ ਕੀਤਾ। ਬੋਲੋ
ਸਤਨਾਮ ਸ੍ਰੀ ਵਾਹਿਗੁਰੂ।
ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਪੂਰਨ ਮਹਾਂਪੁਰਸ਼ਾਂ ਦੇ ਸੰਤਾਂ ਦੇ ਲੱਛਣ ਬਾਣੀ ਵਿੱਚ ਆਉਂਦੇ ਨੇ ਸਾਰੇ। ਕੀ ਲੱਛਣ ਨੇ? ਖਟ ਲੱਛਣ ਪੂਰਨ ਪੁਰਖ ਹੈ, ਖਟ ਲੱਖਣ ਨੇ ਛੇਲ ਵਿਸਥਾਰ ਵਿੱਚ ਜਾਣ ਦਾ ਸਮਾਂ ਨਹੀਂ। ਸੋ ਇਸ ਕਰਕੇ ਸਭ ਨਮਨ ਕਰਦੇ ਨੇ, ਸਤਿਕਾਰ ਕਰਦੇ ਨੇ, ਸਾਧੂ ਸੰਤ ਵੀ ਸਾਰੇ, ਮਹਾਂਪੁਰਸ਼ ਵੀ, ਬਾਬਾ ਜਵਾਲਾ ਸਿੰਘ ਜੀ ਹਰਖੋਵਾਲ ਸਾਹਿਬ, ਬਾਬਾ ਗੁਰਬਚਨ ਸਿੰਘ ਜੀ ਪਿੰਡਰਾਂ ਵਾਲੇ, ਸੰਤ ਅਤਰ ਸਿੰਘ ਜੀ ਮਸਤੂਆਣਾ ਸਾਹਿਬ, ਸੰਤ ਈਸ਼ਰ ਸਿੰਘ ਜੀ ਰਾੜਾ ਸਾਹਿਬ, ਬ੍ਰਹਮ ਗਿਆਨੀ ਹਸਤੀਆਂ ਭਾਈ ਇਹ ਪੂਰਨ। ਸੋ ਇਸ ਕਰਕੇ ਕਿਉਂਕਿ ਉਹ ਲੱਛਣ ਬਾਬਾ ਜੀ ਸਾਹਿਬ ਦੇ ਵਿੱਚ ਨੇ ਜੋ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਲਿਖੇ ਨੇ। ਸੋ ਨਿਮਰਤਾ ਦਾ ਰੂਪ, ਮਿੱਠੇ ਮਿੱਠ ਬੋਲੜੇ, ਨਿਮਰਤਾ ਨਿਰਮਾਨਤਾ ਦੇ ਨਾਲ ਜਿਨ੍ਹਾਂ ਨੇ ਤਾਰਿਆ ਤਾਰ ਰਹੇ ਨੇ ਭਾਈ, ਸਦਾ ਹੀ ਨੇ ਨਾਮ ਰਹਿਓ ਸਾਧੂ ਰਹਿਓ।
ਸਾਧੂ ਰਹਿਓ ਰਹਿਓ।
ਸੋ ਜੰਮਣਾ ਮਰਨਾ ਜੰਮਣ ਮਰਨਾ ਤਿਨ ਕੋ ਜੋ ਹਰ ਲੜ ਲਾਗੇ। ਸੋ ਉਹਨਾਂ ਦੇ ਲਈ ਨਹੀਂ ਹੈ ਭਾਈ, ਸਾਨੂੰ ਕਲਯੁਗ ਜੀਵਾਂ ਦੇ ਲਈ ਹੈ। ਸੋ ਮੌਜ ਵਿੱਚ ਆਉਂਦੇ ਨੇ, ਮੌਜ ਵਿੱਚ ਜਾਂਦੇ ਨੇ। ਸਾਨੂੰ ਇਹ ਬਾਣੀ ਨੇ ਸਿਖਾਇਆ ਭਾਈ ਕਿ ਹਾਂ ਵੀ ਇਹ ਸੰਗਤ ਇਹੋ ਜਿਹੀ ਮੰਗੋ। ਬੋਲੋ ਸਤਨਾਮ।
ਸਤਨਾਮ ਸ੍ਰੀ ਵਾਹਿਗੁਰੂ।
ਸਹੀ ਗੁਰੂ ਪਿਆਰੇ ਮੇਲੋ ਜਿਨ੍ਹਾਂ ਮਿਲਿਆ
ਤੇਰਾ ਨਾਮ ਚਿੱਤ ਆਵੇ।
ਗੁਰੂ ਤਾਂ ਮਿਲ ਗਏ, ਵੀ ਕਹਿ ਦਿੰਦੇ ਗੁਰੂ ਮਿਲ ਗਏ, ਹੁਣ ਤਾਂ ਲੋੜ ਨਹੀਂ ਕਿਸੇ ਸਾਧੂ ਸੰਤ ਦੀ।
ਇਹ ਬਾਣੀ ਕਹਿ ਰਹੀ ਹੈ, ਬੋਲੋ ਸਤਨਾਮ।
ਸਤਨਾਮ ਸ੍ਰੀ ਵਾਹਿਗੁਰੂ।
ਹਰ ਗੱਲ ਗੁਰੂ ਨੂੰ ਪੁੱਛਣੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕੀ ਕਹਿੰਦੇ ਨੇ, ਬੋਲੋ ਸਤਨਾਮ।
ਸਤਨਾਮ ਸ੍ਰੀ ਵਾਹਿਗੁਰੂ।
ਬਾਕੀ ਤਾਂ ਸਭ ਦੇ ਆਪਣੇ ਆਪਣੇ ਵਿਚਾਰ ਨੇ, ਪਰੰਤੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕੀ ਕਹਿੰਦੇ ਨੇ, ਬੋਲੋ ਸਤਨਾਮ।
ਸਤਨਾਮ।